ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਚਾਲ ਹੈ ਥਾਰਾ? ਤੇ ਸਵਾਗਤ ਹੈ ਹਮਾਰੇ ਇੱਕ ਨਵੇਂ ਵਲੌਗ ਮਾ। ਦੇਖ ਸਕਾ, ਬਹੁਤ ਹਫ਼ਤੇ ਬਾਅਦ ਸਿੱਧਾ ਬਰਫ਼ ਗਿਰ ਗਈ, ਬਹੁਤ ਛੇਤੀ ਬਰਫ਼ ਆਈ ਬਾਈ, ਬਹੁਤ ਜ਼ਿਆਦਾ ਪੈ ਰਹੀ ਹੈ। ਸਾਰਾ ਕਿਤੇ ਚੈੱਕ ਕਰੋ। ਹਾਲੇ ਪਤਝੜ ਪੂਰੀ ਤਰ੍ਹਾਂ ਮਤਲਬ ਹੋਈ ਨਹੀਂ ਹੈਗੀ। ਆ ਦੇਖੋ, ਪੱਤੇ ਲੱਗੇ ਹੋਏ ਨੇ ਆ ਸਾਰੇ ਪੱਤੇ ਗਿਰਦੇ ਜਾ, ਫੇਰ ਕਿਤੇ ਜਾ ਕੇ ਬਰਫ਼ ਪੈਂਦੀ। ਹਾਲੇ ਨਵੰਬਰ ਦਾ ਦੂਸਰਾ ਹਫ਼ਤਾ, ਬਰਫ਼ ਗਿਰ ਗਈ ਹੈ ਤੇ ਠੰਡ ਓਹੋ -10। ਬੱਸਾਂ ਸਾਰੀ ਡਿਲੇ, ਮੈਂ ਕੰਮ ਜਾ ਰਿਹਾ ਤਾ ਤੇ 15-15, 20-20 ਮਿੰਟ ਸਾਰੀਆਂ ਬੱਸਾਂ ਲੇਟ ਹੋਈਆਂ ਪਈਆਂ। ਹੁਣ ਬੰਦਾ ਕਿਆ ਕਰੇ ਜਦ ਜਾਣਾ ਬੱਸਾਂ ਵਾ। ਤੇ ਆਹ ਸ਼ੈਰੀਡਨ ਕਾਲਜ ਆ ਸਾਹਮਣੇ, ਬਰਫ਼ ਗਿਰੀ ਪਈ ਆ, ਦੇਖੋ ਪੂਰਾ ਐਨ 4-4, 5-5 ਇੰਚੀ ਆ। ਦੇਖੋ ਕਿਸੇ ਨੇ ਗਿਆ ਪੈਰ ਉਰੇ, 4 ਕੁ ਇੰਚੀ ਗਿਆ, ਮਤਲਬ ਬਹੁਤ ਜ਼ਿਆਦਾ ਬਰਫ਼ ਪੈ ਰਹੀ। ਕੱਲ੍ਹ ਕੀ ਸਵੇਰ ਕੀ ਪੈ ਰਹੀ, ਤੜਕੇ ਕੀ 12 ਵਜੇ ਕੀ, ਤੇ ਹਲੇ ਤੱਕ ਨਹੀਂ ਰੁਕੀ। ਹੁਣ ਥੋੜ੍ਹੀ ਦੇਰ ਤੱਕ ਦੱਸਿਆ ਵਾ ਕਿ ਨੈਟ ਵਾ ਰੁਕੂਗੀ, ਹੋਪ ਕਿ ਰੁਕ ਜੇ, ਕਿਉਂਕਿ ਜ਼ਿਆਦਾ ਠੰਡ ਹੋਣ ਲੱਗ ਗਈ। ਹਾਲੇ ਤਾਂ ਸਟਾਰਟ ਵੀ ਨਹੀਂ ਹੋਈ ਬਰਫ਼ ਪੂਰੀ, ਮੀਂਹ ਵਾਂਗੂ ਪੈ ਰਹੀ ਆ। ਜਿਹੜਾ ਮੇਰਾ ਕੰਮ ਹੈ ਉਹ 9 ਵਜੇ ਸਟਾਰਟ ਹੋਣਾ ਤੇ 5:30 ਤੱਕ ਹੈ, ਪਰ ਟਾਈਮ ਇੱਥੇ 8:30 ਹੋ ਗਿਆ। ਜੇ ਬੱਸ ਹੁਣ ਆਊਗੀ ਥੋੜ੍ਹੀ ਦੇਰ ਮਾ, ਫੇਰ ਕਿਤੇ ਜਾ ਕੇ ਮੈਂ ਜਲਦੀ ਪਹੁੰਚੂਗਾ, ਮਤਲਬ 9 ਵੱਜ ਕੇ 6 ਮਿੰਟ ਬਾਅਦ ਪਹੁੰਚੂਗਾ। ਤੇ ਥੋੜ੍ਹੀ ਇੱਥੇ ਤੇ ਵਾਕ ਹੈ 4-5 ਮਿੰਟ ਕੀ, ਮੇਬੀ ਜਲਦੀ ਜਲਦੀ ਬੱਸ ਆਵੇ ਪਹੁੰਚਾਂ ਮੈਂ। ਉੱਦਾਂ ਕੋਈ ਚੱਕਰ ਨਹੀਂ ਹੈਗਾ ਲੇਟ ਪਹੁੰਚਣੇ ਦਾ, ਪਰ ਐਂ ਕਿ ਲੇਟ ਪਹੁੰਚੂਗਾ ਪੈਸੇ ਘੱਟ ਮਿਲੂਗੇ, ਜੇ ਜਲਦੀ ਪਹੁੰਚੂਗਾ ਵੀ ਪੈਸੇ ਮਿਲੂਗੇ ਪੂਰੇ। ਤੇ ਉਹ ਗੱਲ ਆ, ਦੇਖ ਰਿਹਾ ਹੁਣ, ਉਡੀਕ ਰਿਹਾ। 15 ਮਿੰਟ ਡਿਲੇ, 15 ਮਿੰਟ ਡਿਲੇ, ਬਹੁਤ ਮਾਇਨੇ ਰੱਖਾ ਵਾ। ਥਮੇ ਸੋਚਦੇ ਹੋਣੇ ਕਿ ਵਧੀਆ ਸਨੋ ਪੈ ਰਹੀ ਹੈ, ਜਿਨ੍ਹਾਂ ਨੇ ਦੇਖੀ ਨਹੀਂ ਹੈਗੀ, ਮੇਰਾ ਤਾਂ ਤੀਸਰਾ ਸਾਲ ਹੋ ਰਿਹਾ ਸਨੋ ਦੇਖਣੇ ਵਾਲਾ। ਤੇ ਆਹ ਦੇਖੋ, ਐਦਾਂ ਹੋ ਜਾ ਚਿੱਕੜੋ ਚਿੱਕੜੀ ਜਦ ਸਨੋ ਪੈ ਜਾ ਨਾ ਸੜਕ ਤੇ, ਪੂਰਾ ਗੰਦ ਪੈ ਜਾ। ਹਾਲੇ ਤਾਂ ਸਨੋ ਘੱਟ ਪਈ ਆ, ਆਹ ਦੇਖੋ ਇੰਨਾ ਜ਼ਿਆਦਾ ਚਿੱਕੜੋ ਚਿੱਕੜੀ, ਇੱਥੇ ਖੜ੍ਹ ਵੀ ਨਹੀਂ ਹੁੰਦਾ ਇੱਥੇ ਬੱਸ ਸਟਾਪ ਤੇ। ਆਹ ਇੱਥੇ ਤਾਂ ਨੂਣ ਗਿਰਿਆ ਹੋਇਆ, ਜਿਹੜਾ ਨੂਣ ਹੈ ਨਾ, ਇਹ ਕਰਕੇ ਥੋੜ੍ਹਾ ਚਲੀ ਜਾਵਾ। ਸੜਕਾਂ ਦੇ ਉੱਤੇ ਵੀ ਨੂਣ ਗਿਰਿਆ ਵਾ ਬਈ, ਆ ਜਿਹੜਾ ਹੈਗਾ ਤੁਰਨੇ ਫਿਰਨੇ ਵਾਲਾ, ਸਾਰਾ ਚੱਲਣੇ ਵਾਲਾ ਜਾਰੀ ਰਵੇ, ਵਰਨਾ ਸਾਰਾ ਕੁਝ ਬਲੌਕ ਹੋ ਜਾ। ਆ ਨੂਣ ਗੇਰਦੇ ਬਾਈ ਪਿਘਲਾਣੇ ਵਾਸਤੇ, ਨੂਣ ਗਿਰਿਆ ਹੋਇਆ ਉਰੇ ਸਾਰੇ ਕਿਤੇ, ਜਿੰਨੇ ਬੱਸ ਸਟਾਪ ਹੈਗੇ ਉੱਥੇ ਨੂਣ ਗਿਰਿਆ ਵਾ। ਬੱਸ ਹਾਲੇ ਵੀ ਨਹੀਂ ਆਈ ਮੇਰੀ। ਤੀਸਰਾ ਸਾਲ ਹੈ ਸਟਾਰਮ ਦੇਖਣੇ ਦਾ, ਮਤਲਬ ਜਿਹੜੀ ਆਈ ਹੈ ਸਨੋ ਮੇਰੀ ਤੀਸਰੀ ਵਾਰੀ। ਜ਼ਿਆਦਾ ਪਊਗੀ ਇਸ ਵਾਰ ਵੀ, ਪਿਛਲੀ ਵਾਰ ਵੀ ਚਾਰ ਪੰਜ ਸਟਾਰਮ ਆਏ ਤੇ ਬਹੁਤ ਤਕੜੇ ਤਕੜੇ ਆ, ਇੰਨੀ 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 ਸਨੋ ਪਾ ਦੀ ਜਾਂਦੀ। ਇਸ ਵਾਰੀ ਵੀ ਮੈਨੂੰ ਲੱਗਦਾ ਅੱਤ ਕਰਾਊਗੀ ਪੂਰੀ। ਹੁਣ ਮੈਂ ਨਾ ਬਾਈ ਦੂਸਰੇ ਸਟਾਪ 'ਤੇ ਜਾ ਰਿਹਾ, ਸਟੀਲਸ ਵਾਲਾ ਸਟਾਪ ਹੈ, ਤੇ ਮੈਂ ਜਾ ਰਿਹਾ ਸ਼ੈਰੀਡਨ ਵਾਲੇ ਮਾ, ਕਿਉਂਕਿ ਉੱਥੇ ਲੱਗਿਆ ਵਾ ਹੀਟਰ, ਪੂਰਾ ਜ਼ਿਆਦਾ ਠੰਡ ਪੈ ਰਹੀ ਹੈ।
ਤੇ ਠੰਡ ਹੀ ਹੋਊਗੀ, ਮਤਲਬ ਕਾਫੀ ਟਾਈਮ ਹੋ ਗਿਆ ਮੈਨੂੰ ਖੜੇ ਨੂੰ। ਮੈਂ ਸੋਚ ਰਿਹਾ ਮੈਂ ਉੱਥੇ ਚਲੀ ਜਾਵਾਂ ਕਿ ਉੱਥੇ ਹੀਟਰ ਚੱਲ ਰਿਹਾ, ਆਰਾਮ ਨਾਲ ਖੜੂੰਗਾ। ਇੱਥੇ ਹੀ ਹੈ ਨੇੜੇ ਵਾਲਾ, ਉਹ ਵਾਲਾ ਸਾਹਮਣੇ ਉੱਥੇ। ਉੱਥੇ ਉਹਨਾਂ ਦੇ ਉੱਪਰ ਛੱਤ ਪਾ ਹੀਟਰ ਲੱਗੇ ਵੇ, ਫਿਰ ਉਹ ਸਾਰੀ ਹੀਟ ਵੱਜਦੀ ਹੈ ਨਾ, ਪੂਰਾ ਠੰਡ ਲੱਗੀ ਜਾ ਰਹੀ। ਜਦ ਮੈਂ ਹੱਥ ਫੋਨ ਵੀਡੀਓ ਬਣਾਉਣੇ ਵਾਸਤੇ ਬਾਹਰ ਕੱਢ ਰਿਹਾ, ਠੰਡ ਲੱਗ ਰਹੀ, ਤਾਂ ਫਿਰ ਉੱਥੇ ਜਾ ਕੇ ਵਧੀਆ ਸੈੱਟ ਰਹੂੰਗਾ, ਠੰਡ ਨਾ ਲੱਗ ਜੇ। ਆਹ ਦੇਖੋ, ਹਾਲੇ ਤਾਂ ਕਿਚੜ ਕਿਚੜੀ ਹੋਣਾ, ਸਟਾਰਟਿੰਗ ਆ ਅਭੀ ਤੋਂ ਭਈਆ। ਜਿਨ੍ਹਾਂ ਕੀ ਪਹਿਲੀ ਸਨੋ ਆਣਾ, ਉਹ ਖੁਸ਼ ਹੁੰਦੇ ਹੋਣੇ, ਪਰ ਪਤਾ ਲੱਗੂਗਾ ਉਹਨਾਂ ਨੂੰ ਹਫ਼ਤੇ ਬਾਅਦ ਵੀ ਔਖਾ ਕਿੰਨਾ ਹੋਣਾ ਚੱਲਦੇ ਚੱਲਦੇ। ਪਹਿਲਾਂ ਪਹਿਲਾਂ ਲੱਗਦੀ ਵਧੀਆ, ਉਹਦੇ ਬਾਅਦ ਤੋਂ ਐ ਲੱਗਦਾ ਗੰਦ ਹੈ ਬਈ ਉਹ। ਉਹ ਉੱਥੇ ਕਾਂਡ ਹੋ ਗਿਆ ਕੋਈ, ਹਾਰਨ ਮਾਰ ਰਿਹਾ, ਕਾਫੀ ਲੰਬਾ ਹਾਰਨ ਮਾਰਿਆ, ਮਤਲਬ ਗੰਦੀ ਗਾਲ ਕੱਢੀ। ਆਹ ਦੇਖੋ ਬੱਸ ਸਟਾਪ ਦਾ ਕਿਆ ਹਾਲ ਬਣਿਆ, ਬਹੁਤ ਔਖਾ ਹੋਇਆ ਪਿਆ ਤੁਰਨਾ। ਆਹ ਦੇਖੋ ਬੱਸ ਸਟਾਪ ਹੈ ਨਾ ਜਿਹੜਾ, ਬੁਰਾ ਹਾਲ ਹੋਇਆ ਪਿਆ। ਬੱਸ ਆ ਹੀ ਨਹੀਂ ਰਹੀ 43 ਤੇ ਦੀ, ਪਤਾ ਨਹੀਂ ਹੁਣ ਕਦ ਤੱਕ ਆਊਗੀ। ਪਰ ਆਪਾਂ ਤਾਂ ਹੁਣ ਆ ਗਏ ਉਰੇ ਹੀਟ ਮਾ ਖੜਨੇ ਨੂੰ। ਅੱਖਾਂ ਨਹੀਂ ਖੁੱਲ ਰਹੀਆਂ ਕਿਉਂਕਿ ਉੱਪਰ ਤੇ ਯਾਰ ਅੱਖਾਂ ਪੈ ਰਿਹਾ ਉਹ। ਆ ਗਿਆ ਸਟਾਪ, ਪੂਰਾ ਹੀਟ ਲੱਗੀ ਵੀ। ਇਹੋ ਜਾ ਰਹੀ ਵੀ ਬੱਸ ਜਿਹੜੀ ਆਈ 15 ਮਿੰਟ ਬਾਅਦ। ਹੁਣ ਮੈਂ ਲੇਟ ਤਾਂ ਹੋ ਹੀ ਗਿਆ, 10 ਮਿੰਟ ਲੇਟ ਹੋ ਗਿਆ। ਹੁਣ ਤੇ ਇੱਕ ਬੱਸ ਆਣੀ ਹੈ, ਪਰ ਮੈਂ ਉਹ ਲੈਣੀ ਨਹੀਂ, ਵੈਸੇ ਹੀ ਆ ਗਈ, ਉਹ ਖੜ ਗਈ, ਲੈ ਸਕਦਾ ਉਹ ਮੈਂ, ਜੇ ਰੋਕੂਗੀ ਤਾਂ। ਰੁਕੇ ਜਾਣੀ। ਉਹ ਬੱਸ ਲੈ ਗਿਆ, 1 ਮਿੰਟ ਲੱਗਣਾ ਪਹੁੰਚ ਜਾਣਾ ਆਪਾਂ ਨੇ ਆਪਣੇ ਵੇਅਰ ਹਾਊਸ। ਧੁੱਪ ਚੜ੍ਹ ਗਈ ਆ ਉੱਥੇ। ਜਿਹੜੀ ਬਰੈਂਪਟਨ ਵਾਲੀ ਬੱਸਾਂ ਨਾ ਬਾਈ, ਇੰਨਾ ਗੁੱਸਾ ਚੜ੍ਹਦਾ ਨਾ, ਬਹੁਤ ਗੁੱਸਾ। ਮੰਨੋ ਇਹ ਨਾ ਬਈ, ਸਿਰ ਪਾੜ ਦੇ ਇਨਕਾ। ਕਦੀ ਨਹੀਂ ਰੋਕਦੇ ਬਾਈ ਬੱਸ। ਬਾਈ ਬੰਦਾ ਦਿਖ ਰਿਹਾ ਅੱਗੇ, ਹੱਥ ਖੜਾ ਕਰਦੇ ਆ ਵੀ 1 ਮਿੰਟ ਰੁਕੋ, ਲਾਈਟ ਹੋਈ ਵੀ ਆ ਬਈ, 1 ਸੈਕਿੰਡ ਦੇ ਦੇ ਬਈ, ਆ ਗਿਆ ਹੈ। ਰੋਕਦੇ ਨਹੀਂ ਮਾਈ ਦੇ ਲਾਲ। ਮਤਲਬ ਅੱਧ ਤੇ ਜ਼ਿਆਦਾ ਜਿਹੜੇ ਬਰੈਂਪਟਨ ਦੇ ਡਰਾਈਵਰ ਆ, ਸਾਰੇ ਫੁੱਦੂ ਡਰਾਈਵਰ ਆ। ਜੇ ਹਮੇ ਹੈਗੇ ਤਾਂ ਹੀ ਬੱਸਾਂ ਚੱਲ ਰਹੀਆਂ, ਤਾਂ ਹੀ ਬੱਸ ਸਟਾਪ ਹੈ, ਤਾਂ ਹੀ ਉਹ ਕੰਮ ਕਰ ਰਹੇ। ਜੇ ਹਮੇ ਨਹੀਂ ਹੈਗੇ ਫਿਰ ਕਿਆ ਕਰੂੰਗੇ? ਸਾਡੇ ਕਰਕੇ ਤਾਂ ਬੱਸਾਂ ਚੱਲ ਰਹੀਆਂ। ਬੜੀ ਬੇਕਾਰ ਗੱਲ ਲਗਾ ਮੈਨੂੰ ਇਹਨਾਂ ਕੀ, ਕਦੀ ਨਹੀਂ ਰੋਕਦੇ ਬਾਈ। ਹੁਣ ਉਹਨਾਂ ਨੂੰ ਪਤਾ ਕਿ ਠੰਡ ਹੋ ਰਹੀ ਹੈ, 1-2 ਮਿੰਟ ਰੁਕ ਜਾਓ, ਕਿਉਂਕਿ ਪਿੱਛੇ ਦੇ ਡਿਲੇ ਹੋ ਕੇ ਆ ਰਹੀਆਂ, ਹਮੇ ਕਿਆ ਕਰੂੰਗੇ? ਬੜੀ ਫੁੱਦੂ ਗੱਲ ਯਾਰ, ਬਹੁਤ ਗੁੱਸਾ ਆਵਾ ਇਹ ਚੀਜ਼ਾਂ ਦਾ। ਚਲੋ ਬਾਈ, ਮੈਂ ਪਹੁੰਚ ਗਿਆ, ਮੇਰਾ ਵੇਅਰ ਹਾਊਸ ਹੀ ਉਹ ਹੈ। 1 ਮਿੰਟ ਕੀ, 2 ਮਿੰਟ ਕੀ ਵਾਕ ਆ ਉਰੇ ਤੇ। ਉੱਥੇ ਤੇ ਐ ਹੁੰਦਾ ਕਿ ਉੱਥੇ ਬੈਠਿਆ, ਉਹ ਉੱਥੇ ਸਾਹਮਣੇ ਸਟਾਪ ਆ ਗਿਆ ਤੇ ਅੱਗੇ ਹੀ ਗੇਟ ਆ ਗਿਆ ਉਹਦਾ। ਹੁਣ ਥੋੜਾ ਜਿਹਾ ਐ ਹੁੰਦਾ ਕਿ ਵਾਕ ਕਰ ਲਓ। ਚੱਲ, ਰੱਬ ਦਾ ਭਾਣਾ ਸਾਰਾ ਕੁਝ।
ਬੜੀ ਬੇਕਾਰ ਗੱਲ ਹੈ ਉਹ। ਤੇ ਆਹ ਗੱਲ ਹੁਣ ਕੀ ਨਹੀਂ ਹੈਗੀ, 3 ਸਾਲ ਹੋ ਗਏ ਮੈਨੂੰ ਬੱਸਾਂ 'ਤੇ ਟਰੈਵਲ ਕਰਦੇ ਨੂੰ, ਹਰ ਵਾਰੀ ਇੱਦਾਂ ਹੀ ਚੱਲਦਾ ਇਹਨਾਂ ਦਾ। ਮਤਲਬ ਹੁੰਦੇ 10 ਤੋਂ ਛੇ ਬੰਦੇ ਘੈਂਟ ਹੁੰਦੇ, ਮਤਲਬ ਵਧੀਆ ਹੁੰਦੇ ਆ, ਜਿਹੜੇ ਚਾਰ ਹੁੰਦੇ ਉਹਨਾਂ ਕਰਕੇ ਬਦਨਾਮ ਹੋਆ ਸਾਰਾ ਕੁਛ। ਉੱਦਾਂ ਹੀ ਹੈ, ਇੱਕ ਮੱਛੀ ਸਾਰੇ ਸਮੁੰਦਰ ਨੂੰ ਖਰਾਬ ਕਰਦਾ, ਉਹੀ ਗੱਲ ਹੈ। ਉਰੇ ਵੀ ਬੇਕਾਰ ਹੈ। ਹਾਂ। ਹਾਂਜੀ, ਮੈਂ ਆ ਗਿਆ ਕੰਮ ਤੋਂ, 5:30 ਹੋ ਗਏ ਤੇ ਘਰਾਂ ਨੂੰ ਜਾ ਰਿਹਾ। ਹਾਲੇ ਵੀ ਆ ਥੋੜ੍ਹੀ ਜਿਹੀ ਬਾਛੜ ਜਿਹੀ ਪੈ ਰਹੀ ਆ, ਮਤਲਬ ਫੁਰਰੀਆਂ ਹੀ ਪੈ ਰਹੀਆਂ, ਮਾੜੀ ਮਾੜੀਆਂ ਹੀ ਆ, ਪਰ ਹਵਾ ਚੱਲ ਰਹੀ ਹੈ, ਠੰਡ ਹੈਗੀ ਆ, -7 ਕੁਛ ਹੈਗਾ। ਦੇਖ ਸਕਦੇ ਹੋ ਰਾਤ ਦਾ ਮੌਸਮ। ਆਹ ਦੇਖੋ, ਆਹ ਗਿਰ ਰਹੀ ਹੈ ਨਾ, ਹਵਾ ਚੱਲ ਰਹੀ ਹੈ, ਥੋੜ੍ਹੀ ਥੋੜ੍ਹੀ ਠੰਡ ਲੱਗ ਰਹੀ। ਦੇਖੋ ਪੇੜਾਂ ਤੇ ਟਿਕ ਗਈ। ਤੇ ਹੁਣ ਬਸ ਉਰੇ ਤੇ ਬੱਸ ਲੈਣੀ ਮੈਂ, ਸਿੱਧਾ ਮੈਨੂੰ ਘਰਾਂ ਪਹੁੰਚਾਉਣਾ ਉਹਨੇ। ਉਹਦੇ ਬਾਅਦ ਜਿੰਮ ਜਾਊਂਗਾ, ਫਿਰ ਰੋਟੀ ਬਣਾ ਕੇ ਸੋ ਜਾਊਂਗਾ, ਫਿਰ ਸਵੇਰੇ ਕੰਮ ਤੇ ਆ ਜਾਊਂਗਾ। ਐਦਾਂ ਹੀ ਚੱਲਦਾ ਰਹਿਣਾ ਪੂਰਾ ਹਫ਼ਤਾ। ਆ ਪੇੜ ਦੇਖੋ ਕਿੰਨੇ ਘੈਂਟ ਲੱਗ ਰਹੇ, ਸਨੋ ਕਿਹੜੀ ਗਿਰੀ ਵੀ ਨਾ ਹੁਣ ਪਾ, ਕਿੰਨੀ ਘੈਂਟ ਲੱਗ ਰਹੀ। ਫੋਨ ਮਾ ਤਾਂ ਪਤਾ ਨਹੀਂ, ਉੱਦਾਂ ਦੇਖਣੇ ਆ ਬਾਹਲੇ ਘੈਂਟ ਲੱਗ ਰਹੇ। ਆਹ ਦੇਖੋ, ਜਿਹੜਾ ਸਵੇਰੀ ਕਹਿ ਰਿਹਾ ਤਾ ਨਾ ਮੈਂ ਨੂਣ ਗਿਰਿਆ ਵਾ ਹੁੰਦਾ, ਆਹ ਦੇਖੋ ਕਿੰਨਾ ਨੂਣ ਗਿਰਿਆ ਵਾ, ਔਰ ਬਰਫ਼ ਭੋਰਾ ਨਹੀਂ ਟਿਕੀ। ਦੇਖੋ, ਸਾਰੀ ਨੂਣ ਨੇ ਨਾ ਜਿਹੜੀ ਉਹ ਖੋਰਤੀ। ਜੇ ਆਹ ਸਾਰਾ ਨੂਣ ਜੇ ਚੱਕ ਕੇ ਉਹ ਉੱਥੇ ਗੇਰਦਾ, ਉਹ ਸਾਰੀ ਉਸਨੇ ਖੋਰ ਦੇਣੀ ਹੈ। ਬਾਬੇ, ਜਿਹੜੀ ਸਨੋ ਹੈ ਨਾ, ਤੇਜ਼ ਹੋ ਗਈ, ਮਤਲਬ ਜ਼ਿਆਦਾ ਪਰਸੈਂਟੇਜ ਹੋ ਗਈ ਇਨਕੀ ਗਿਰਨੇ ਕੀ। ਹੁਣ ਮੈਨੂੰ ਲੱਗਦਾ ਸਾਰੀ ਰਾਤ ਗਿਰੀ ਜਾਣੀ ਆ ਉਹ। ਮੋਟੀ ਦੇਖੋ ਕਿੰਨੀ ਹੋ ਗਈ ਨਾ, ਦਿਖ ਰਹੀ ਹੈ ਨਾ ਮੋਟੀ ਮੋਟੀ। ਆਹ ਦੇਖੋ, 5 ਮਿੰਟ ਹੀ ਹੋਏ ਹਲੇ ਮੈਨੂੰ ਆਏ ਮੈਨੂੰ, ਗਿਰਨ ਲੱਗੀ ਫੇਰ। ਕਿੰਨੀ ਜ਼ਿਆਦਾ ਆ ਗਈ ਹੈ ਦੇਖੋ, 1 ਸੈਕਿੰਡ ਹੀ ਹੋਇਆ ਮੈਨੂੰ ਹਲੇ ਬਣਾਉਂਦੇ ਨੂੰ ਵੀਡੀਓ, ਬਹੁਤ ਜ਼ਿਆਦਾ ਆ ਗਈ। ਸਾਰੀ ਰਾਤ ਪਊਗੀ ਲੱਗਦਾ ਹੁਣ। ਮੌਸਮ ਠੀਕ ਹੋ ਰਿਹਾ ਤਾ ਮੌਸਮ ਯਾਰ। ਇੰਡੀਆ ਬਹਿ ਕੇ ਬਾਈ ਲੱਗਦਾ ਤਾ ਵਧੀਆ, ਪਰ ਜਦ ਤੁਹਾਨੂੰ ਉਰੇ 2-3 ਸਾਲ ਹੋ ਜੂਗੇ, ਫਿਰ ਤਾਂ ਮੈਂ ਕਹੂੰਗੇ ਕਿਆ ਹੈ ਪਈ ਜਾਂਦੀ ਆ। ਇੱਥੇ ਤਾਂ ਗੋਰੇ ਲਾਈਕ ਹੀ ਨਹੀਂ ਕਰਦੇ ਇਸ ਨੂੰ। ਕ੍ਰਿਸਮਸ ਤੱਕ ਵਧੀਆ ਲੱਗਦੀ ਨਾ ਉਹਨੂੰ, ਉਹਦੇ ਬਾਅਦ ਤੋਂ ਐਂ ਲੱਗਦਾ ਵੀ ਕਿਆ ਆਇਓ। ਹਾਂਜੀ ਮਿੱਤਰੋ, ਹੁਣ ਹੀ ਕੰਮ ਤੇ ਆਇਆ ਮੈਂ, ਹੁਣ ਦੂਸਰੇ ਕੰਮ 'ਤੇ ਚੱਲਿਆ। ਪੁੱਛੋ ਕਿਹੜਾ? ਹੁਣ ਮੈਂ ਚੱਲਿਆ ਜਿੰਮ ਬਾਈ। ਹੁਣ ਤੁਹਾਨੂੰ ਟ੍ਰਾਂਜੀਸ਼ਨ ਮੈਂ ਦਿਖਾਵਾਂ, ਚੈੱਕ ਕਰੋ। ਆ ਚੱਕੋ ਬਾਬੇ, ਜਿੰਮ ਕੀ ਆਊਟਫਿਟ। ਇਹਦੇ ਉੱਤੇ ਵੀ ਜੈਕਟ ਪਾ ਲੈਣੀ ਬਸ। ਆਹ ਜੈਕਟ ਆ, ਬਹੁਤ ਮੋਟੀ ਆ ਇਹ ਜੈਕਟ, -31। ਇੱਕ ਕਮੀਜ਼ ਆ ਬਸ, ਉੱਪਰ ਨੂੰ ਜੈਕਟ, ਇਸ ਵੱਲ ਲੁਕ ਜਾਣਾ ਆਪਾਂ ਨੇ। ਆ ਟੋਪੀ ਲੈ ਲੈਣੀ, ਠੰਡ ਤੋਂ ਬਚ ਕੇ। ਚਲੋ ਜੀ, ਆਪਾਂ ਰੈਡੀ ਜਿੰਮ। ਕੰਮ ਤੋਂ ਸਿੱਧਾ ਡਾਇਰੈਕਟ, ਮਤਲਬ ਘਰਾਂ ਜਾ ਕੇ ਬੈਗ ਰੱਖ ਕੇ, ਦੂਜਾ ਜਿੰਮ ਵਾਲਾ ਬੈਗ ਚੱਕ ਕੇ ਲਿਆ ਕੇ ਤੇ ਆ ਗਿਆ ਮੈਂ ਸਿੱਧਾ। ਸ਼ੈਰੀਡਨ ਹੈ ਮੇਰੀ ਜਿੰਮ, ਮੈਂ ਸ਼ੈਰੀਡਨ ਜਿੰਮ ਲਾਵਾਂ ਤੇ ਆ ਮੈਂ ਜੈਕਟ ਲਿਆਇਆ। ਇੱਕ ਜੈਕਟ ਦਾ ਫਾਇਦਾ ਦੱਸਾਂ ਕਿਆ ਬਾਈ?
ਆ ਬਾਹਲੀ ਮਹਿੰਗੀ ਜੈਕਟ ਲਈ ਤੀ ਮੈਂ। ਆਹ ਫਾਇਦਾ ਦੇਖੋ ਇਹਦਾ, ਠੰਡ ਜ਼ਿਆਦਾ ਹੋ ਜਾ ਨਾ, ਸਨੋ ਜ਼ਿਆਦਾ ਪੈ ਜਾ, ਇਹਨੂੰ ਐਂ ਕਰੋ, ਆਪਣਾ ਮੂੰਹ ਸਾਰਾ ਢੱਕ ਲਓ। ਇੱਕ ਗੱਲ, ਇੱਕ ਗੱਲ, ਸਾਰਾ ਆਪਣਾ ਮੂੰਹ ਢੱਕ ਲਿਆ ਮੈਂ, ਮੈਨੂੰ ਭੋਰਾ ਵੀ ਹਵਾ ਨਹੀਂ ਵੱਜ ਰਹੀ ਇੱਧਰ ਤੇ, ਇੱਧਰ ਤੇ, ਇੱਧਰ ਤੇ। ਪੂਰਾ ਥੋੜ੍ਹੀ ਮੂੰਹ ਦੇ ਸਾਹਮਣੇ ਤਾਂ ਵੱਜਦੀ ਆ, ਉੱਦਾਂ ਸਾਰਾ ਠੀਕ ਆ। ਇੱਦਾਂ ਲੁਕ ਜਾਵਾਂ ਐਵਾਂ, ਲੋੜ ਹੋਆ ਇੱਦਾਂ ਚੱਕ ਲਓ। ਇਹ ਮੈਂ ਚਾਰ ਜੇਬਾਂ ਹੋਰ ਉੱਪਰ ਆ, ਪੂਰਾ ਕੀ ਇੱਕ ਇੱਧਰ ਹੈ। ਹੋਰਾ ਵੀ ਠੰਡ ਲੱਗ ਰਹੀ, ਇੱਕ ਕਮੀਜ਼ ਪਾਈ ਵੀ ਮੈਂ ਨੀਚੇ ਨੂੰ, ਇੱਕ ਕਮੀਜ਼ ਬਸ। ਹੁਣ ਦੇਖ ਲਓ, ਘੈਂਟ ਆ ਜੈਕਟ। ਜਿਹੜੇ ਬਈ ਪਹਿਲੀ ਵਾਰ ਜੈਕਟ ਲਓਗੇ, ਵਧੀਆ ਲੈ ਲਓ, ਇੱਕ ਵਾਰੀ ਲੈ ਲਓ ਐਨ ਮਹਿੰਗੀ ਜੀ, ਜਿਹੜੀ ਥਾਰੀ ਐਨ ਕਾਫੀ ਸਾਲ ਕੱਢ ਜੇ। ਆਪਾਂ ਨੇ ਲੈ ਲਈ, ਹੁਣ ਕੱਢਤੀ ਕਸਰ। ਸੋ ਅੱਜ ਦਾ ਵਲੌਗ ਬਾਈ ਉਰੀ ਖਤਮ ਕਰਾਂ, ਮੈਂ ਪਹੁੰਚਣੇ ਵਾਲਾ, ਜਿਵੇਂ ਉਹ ਆ ਗਈ ਗੱਡੀਆਂ ਦੇਖੋ ਉਰੇ, ਪੂਰਾ ਐਨ ਜਮੀ ਪਈ ਐ ਨਾ ਸ਼ੀਸ਼ਿਆਂ ਪਾ। ਤੇ ਅੱਜ ਦਾ ਵਲੌਗ ਉਰੀ ਖਤਮ ਕਰਾਂ। ਯੋ ਤੀ ਫਸਟ ਸਨੋ ਬਾਈ 2025 ਕੀ। ਤੇ ਠੰਡ ਹੋ ਗਈ, ਮਤਲਬ ਹੁਣ ਵੀ ਸਨੋ ਪੈ ਰਹੀ ਹੈ ਮਾੜੀ ਮਾੜੀ ਭੂਰ ਜੀ। ਹੋ ਗਈ ਠੰਡ ਐਤਕੀ ਜਲਦੀ ਆ ਗਈ, ਕੋਈ ਚੱਕਰ ਨਹੀਂ ਹੈਗਾ। ਤੇ ਵਲੌਗ ਹੁਣ ਮੈਂ ਗੇਰੀ ਜਾਇਆ ਕਰੂੰਗਾ, ਹੁਣ ਜਦ ਸਨੋ ਹੋਇਆ ਕਿਤੇ ਘੁੰਮਣ ਗਏ, ਸਨੋ ਮਾ ਨਜ਼ਾਰੇ ਕਰੇ ਕਰੂੰਗੇ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਬਾਈ। 20 ਸਬਸਕ੍ਰਾਈਬਰ ਹੋਰ ਚਾਹੀਦੇ, 1000 ਹੋ ਜਾਊਗਾ। ਹੁਣ ਮੈਂ ਕਾਫੀ ਟਾਈਮ ਤੋਂ ਵੀਡੀਓ ਨਹੀਂ ਪਾ ਰਿਹਾ, 1000 ਕੀ ਦੇਖੀ ਯਾਰ ਵੀ ਕਦ ਹੋਣਗੇ, ਪਰ ਸਾਹਮਣੇ ਥੋੜ੍ਹਾ ਜਿਹਾ ਮੋਟੀਵੇਟ ਕਰੋ ਯਾਰ, 1000 ਫੋਲੋਵਰ ਕਰ ਦਿਓ ਚੱਕ, ਆਪਾਂ ਨੇ ਫਿਰ ਰੋਜ਼ ਪਾਏ ਕਰਨਾ। ਥੋੜ੍ਹੀ ਮੋਟੀਵੇਸ਼ਨ ਚਾਹੀਦੀ। 20 ਸਬਸਕ੍ਰਾਈਬਰ ਵਧਾਓ, 1000 ਹੋਊਗਾ, ਫਿਰ ਵੀਡੀਓ ਗੇਰੇ ਕਰੂੰਗੇ ਡੇਲੀ। ਮੇਬੀ ਡੇਲੀ ਵੀ ਆ ਸਕਦੀ ਹੈ, ਹਫਤੇ ਮਾ ਆ ਸਕਦੀ ਹੈ ਇੱਕ। ਸੋ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਫਸਟ ਸਨੋ 2025 ਕੀ, that's it ਆ। ਧੰਨਵਾਦ।